ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੇ ਸਵੇਰ ਦੇ ਪੰਜ ਵਜੇ ਆ ਤੇ ਸਾਡੀ ਅੱਜ ਤੋਂ ਇੱਕ ਸ਼ੁਰੂਆਤ ਆ ਛੋਟੀ ਜੀ, ਤੇ ਦੱਸਿਓ ਸਾਰਿਆਂ ਨੇ ਕਿਵੇਂ ਲੱਗੀ ਆ। ਮੈਂ ਮੇਰੇ ਪਿੰਡ ਦੇ ਵਿੱਚ ਇੱਕ ਉਹ ਇਨਸਾਨ ਆ ਜੋ ਕਿ ਨਸ਼ੇ ਦੀ ਦਲਦਲ ਦੇ ਵਿੱਚ ਬਹੁਤ ਫਸ ਚੁੱਕਿਆ ਸੀਗਾ ਔਰ ਬਹੁਤ ਨਸ਼ਾ ਕਰਦਾ ਸੀ, ਹੈ ਨਾ। ਤੇ ਉਹਦਾ ਉਹ ਬੰਦੇ ਦਾ ਕੱਲ੍ਹ ਮੈਨੂੰ ਟੱਕਰਿਆ ਔਰ ਮੈਨੂੰ ਕਹਿੰਦਾ, ਯਾਰ ਤੇਰੀਆਂ ਵੀਡੀਓ ਵੇਖਦੀਆਂ ਬੜੀ ਖੁਸ਼ੀ ਹੁੰਦੀ ਆ, ਵੀ ਮੈਂ ਵੀ ਇਹ ਲਾਈਨ 'ਤੇ ਆਉਣਾ ਚਾਹੁੰਦਾ ਯਾਰ, ਹੈ ਨਾ, ਵੀ ਮੈਂ ਗਰਾਊਂਡ ਨਾਲ ਜੁੜਨਾ ਚਾਹੁੰਦਾ। ਅਤੇ ਮੇਰਾ ਇੱਕ ਹੀ ਸ਼ੌਂਕ ਆ ਵੀ ਜੋ ਇਨਸਾਨ ਆ ਨਾ ਵੀ ਨਸ਼ੇ ਦੀ ਦਲਦਲ ਦੇ ਵਿੱਚ ਆ ਚੁੱਕਿਆ, ਉਹਨੂੰ ਆਪਾਂ ਵਾਪਸ ਉਹ ਚੀਜ਼ 'ਚੋਂ ਕੱਢਣ ਵਾਸਤੇ ਗਰਾਊਂਡ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ ਨਾ। ਚਾਹੇ ਇਨਸਾਨ ਕੋਈ ਵੀ ਆ, ਪਹਿਲੋਂ ਗਰਾਊਂਡ ਨਾਲ ਜੁੜਿਆ ਜਾਂ ਨਹੀਂ ਜੁੜਿਆ, ਪਰ ਉਹਨੂੰ ਗਰਾਊਂਡ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ ਨਾ। ਅਤੇ ਮੈਂ ਇੱਕ ਹੀ ਚੀਜ਼ ਸੋਚ ਲਈ ਆ, ਮੈਂ ਹਰ ਉਹ ਜਿਹੜਾ ਨੋਰਮਲ ਇਨਸਾਨ ਵੀ ਆ ਜੋ ਨਹੀਂ ਨਸ਼ਾ ਕਰਦਾ ਔਰ ਜੋ ਕਰਦਾ ਹੈ ਨਾ, ਉਹਨੂੰ ਮੈਂ ਗਰਾਊਂਡ ਦੇ ਨਾਲ ਜੋੜਨਾ। ਅਤੇ ਮੈਂ ਅੱਜ ਉਸ ਭਰਾ ਦੇ ਘਰੇ ਜਾ ਕੇ ਵੀਡੀਓ ਬਣਾਉਣੀ ਰਹਿ ਗਈ ਆ। ਮੈਂ ਉਸ ਘ- ਭਰਾ ਦੇ ਘਰੇ ਜਾ ਕੇ ਉਹਨੂੰ ਸੁਬਾਹ ਉਠਾ ਕੇ ਲੈ ਕੇ ਆਇਆ ਔਰ ਮੈਂ ਵੀਡੀਓ ਵੀ ਪਾਊਂਗਾ, ਫੋਟੋ ਵੀ ਪਾਊਂਗਾ। ਹੁਣ ਮੈਂ ਗਰਾਊਂਡ ਦੇ ਵਿੱਚ ਆ, ਉਹਨੂੰ ਲੈ ਕੇ ਆਇਆ ਅਤੇ ਅੱਜ ਤੋਂ ਦਾ ਪਹਿਲਾ ਦਿਨ ਗਰਾਊਂਡ ਦੇ ਵਿੱਚ, ਤਾਂ ਮੈਂ ਗਰਾਊਂਡ ਦੇ ਨਾਲ ਜੋੜ ਰਿਹਾ ਉਹਨੂੰ। ਅਤੇ ਤੁਸੀਂ ਵੀ ਸਾਰੇ ਵੱਧ ਤੋਂ ਵੱਧ ਦੱਸਿਓ ਵੀ ਕਿਵੇਂ ਲੱਗੀ ਵੀਡੀਓ, ਹੈ ਨਾ। ਅਤੇ ਮੈਂ ਹਰ ਉਹ ਸ਼ਖਸ ਨੂੰ ਸੁਬਾਹ ਗਰਾਊਂਡ ਦੇ ਨਾਲ ਜੋੜਨਾ ਚਾਹੁੰਦਾ। ਅਤੇ ਮੇਰੇ ਗਰਾਊਂਡ ਦੇ ਵਿੱਚ ਅੱਜ ਤੋਂ ਦਸਾਂ ਦਿਨਾਂ ਬਾਅਦ ਘੱਟੋ ਘੱਟ ਵੀ ਸੌ ਸੌ ਪੰਜਾਹ ਬੰਦਾ ਹੋਊਗਾ ਜੋ ਗਰਾਊਂਡ ਦੇ ਵਿੱਚ ਟ੍ਰੇਨਿੰਗ ਕਰੂਗਾ, ਹੈ ਨਾ, ਜੋ ਵਰਕਆਊਟ ਕਰੂਗਾ, ਹੈ ਨਾ, ਜਿਨ੍ਹਾਂ ਨੂੰ ਵੇਖ ਕੇ ਕਿ ਲੋਕ ਬਹੁਤ ਜੁੜਨਗੇ। ਔਰ ਮੈਂ ਹਰ ਉਸ ਪਿੰਡ ਦੇ ਵਿੱਚ ਕਹਿਣਾ ਚਾਹੁੰਦਾ, ਨੌਜਵਾਨ ਜਿਹੜੇ ਗੇਮ ਵਾਲੇ ਆ, ਪਲੇਅਰ ਆ, ਵੀ ਹਰ ਬੰਦੇ ਨੂੰ ਗਰਾਊਂਡ ਦੇ ਨਾਲ ਜੋੜੋ। ਜਦੋਂ ਬੰਦਾ ਗਰਾਊਂਡ ਦੇ ਨਾਲ ਜੁੜਦਾ ਤਾਂ ਬਹੁਤ ਕੁਛ ਬੰਦੇ ਨੂੰ ਸਿੱਖਣ ਨੂੰ ਮਿਲਦਾ, ਹੈ ਨਾ। ਅਤੇ ਅੱਜ ਉਹ ਮੈਂ ਸ਼ਖਸ ਨੂੰ ਗਰਾਊਂਡ ਦੇ ਵਿੱਚ ਲੈ ਕੇ ਆਇਆ। ਇਹ ਮੇਰਾ ਗਰਾਊਂਡ ਆ ਔਰ ਗਰਾਊਂਡ ਦੇ ਵਿੱਚ ਮੈਂ ਵੀ ਚੱਲਦਾ। ਜੋ ਵੀਡੀਓ ਬਣਾ ਰਿਹਾ ਉਹ ਵੀ ਮੇਰਾ ਭਰਾ ਆ ਗਰਾਊਂਡ ਦੇ ਵਿੱਚ। ਹੋਰ ਵੀ ਇੱਕ ਦੋ ਜਣਿਆਂ ਨੂੰ ਫੋਨ ਕੀਤਾ ਔਰ ਘਰੇ ਜਾ ਕੇ ਵੀ ਉਠਾ ਕੇ ਲੈ ਕੇ ਆਏ ਆ। ਅਤੇ ਅੱਜ ਸਾਡਾ ਉਹ ਬੰਦਿਆਂ ਦਾ ਪਹਿਲਾ ਦਿਨ ਆ ਅਤੇ ਸ਼ੁਰੂਆਤ ਕਰ ਰਹੇ ਆ। ਵੇਖਦੇ ਆ ਵਾਹਿਗੁਰੂ ਦੀ ਕਿਰਪਾ ਨਾਲ ਇਹ ਸ਼ੁਰੂਆਤ ਕਿੱਥੋਂ ਤੱਕ ਜਾਂਦੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਤੇ ਜਿਹਦੀ ਮੈਂ ਸੁਬਾਹ ਵੀਡੀਓ ਬਣਾਈ ਸੀ, ਮੈਂ ਦੱਸਿਆ ਸੀ ਵੀ ਗਰਾਊਂਡ ਦੇ ਨਾਲ ਜੋੜਨਾ ਮੇਰਾ ਭਰਾ ਬੱਬੂ, ਸਾਰੇ ਬਹੁਤ ਚੰਗੀ ਤਰ੍ਹਾਂ ਜਾਣਦੇ ਆ, ਬਹੁਤ ਗਰਾਊਂਡ ਨਾਲ ਜੁੜਿਆ ਸੀ। ਜਦੋਂ ਬੰਦੇ ਚਲੋ ਕਿਸਮਤ ਮਾੜੀ ਹੋਵੇ, ਟੈਨਸ਼ਨ ਹੋਵੇ, ਸੌ ਜ਼ਿੰਮੇਵਾਰੀਆਂ ਹੋਣ, ਬੜਾ ਕੁਛ ਹੋ ਜਾਂਦਾ, ਪਤਾ ਨਹੀਂ ਲੱਗਦਾ ਬੰਦੇ ਨੂੰ ਜ਼ਿੰਦਗੀ ਦੇ ਵਿੱਚ ਬੰਦਾ ਕਿੱਥੋਂ ਕਿਵੇਂ ਕਿੱਧਰ ਚਲੇ ਜਾਂਦਾ, ਪਤਾ ਨਹੀਂ ਲੱਗਦਾ ਹੁੰਦਾ ਨਾ। ਪਰ ਸਭ ਤੋਂ ਵੱਡੀ ਚੀਜ਼ ਆ, ਵੀਰ ਨੂੰ ਸਲਾਮ ਆ ਕਿ ਭਰਾ ਨੇ ਆਖਿਆ ਕਿ ਮੈਂ ਗਰਾਊਂਡ ਦੇ ਵਿੱਚ ਆਉਣਾ ਚਾਹੁੰਦਾ। ਸੁਬਾਹ ਦੇ ਪੰਜ ਵਜੇ ਆ ਤੇ ਭਰਾ ਗਰਾਊਂਡ ਦੇ ਵਿੱਚ ਪਹੁੰਚਿਆ, ਹਨਾ। ਤੇ ਹੁਣ ਇਹਦਾ ਪਹਿਲਾ ਦਿਨ ਆ ਤੇ ਮੇਰਾ ਵੀ ਇਹ ਆ ਵੀ ਜਿੱਦਣ ਨਹੀਂ ਆਊ, ਮੈਂ ਘਰੋਂ ਉਠਾ ਕੇ ਲੈ ਕੇ ਆਇਆ ਕਰੂੰਗਾ, ਹਨਾ, ਵੀ ਇਹਨੂੰ ਗਰਾਊਂਡ ਦੇ ਵਿੱਚ ਲਿਆਉਣਾ ਹੀ ਲਿਆਉਣਾ। ਤਾਂ ਗਰਾਊਂਡ ਦੇ ਨਾਲ ਜੋੜ ਰਹੇ ਆ, ਪ੍ਰੈਕਟਿਸ ਨਹੀਂ ਕਰਾਉਣੀ, ਗਰਾਊਂਡ ਦੇ ਨਾਲ ਜੋੜ ਰਹੇ ਆ ਸਟੈਪ ਬਾਏ ਸਟੈਪ। ਆਉਣ ਵਾਲੇ ਸਮੇਂ ਦੇ ਵਿੱਚ ਇਹੀ ਬੱਬੂ ਸਾਰਿਆਂ ਨੂੰ ਇੱਕ ਨਵਾਂ ਬੱਬੂ ਬਣ ਕੇ ਦਿਖਾਊਗਾ। ਇਹ ਮੇਰਾ ਵਾਅਦਾ ਔਰ ਇਹ ਗਰਾਊਂਡ ਦਾ ਵਾਅਦਾ, ਹਨਾ। ਹੋਰ ਹਰ ਉਹ ਸ਼ਖਸ ਨੂੰ ਮੈਂ ਗਰਾਊਂਡ ਦੇ ਨਾਲ ਜੋੜੂੰਗਾ ਜੋ ਇਨਸਾਨ ਗਲਤ, ਹਨਾ, ਵੀ ਲਾਈਨ ਦੇ ਵਿੱਚ ਜਾ ਚੁੱਕਿਆ ਸੀ, ਮਜਬੂਰੀ, ਸ਼ੌਂਕ ਜਾਂ ਕਿਸੇ ਵੀ ਹਿਸਾਬ ਨਾਲ। ਅੱਜ ਇਹਦਾ ਪਹਿਲਾ ਦਿਨ ਆ, ਸਾਰੇ ਨੇ ਦਿਓ ਕੰਗ੍ਰੈਚੁਲੇਸ਼ਨ ਔਰ ਦੁਆ ਕਰੋ ਕਿ ਇਹ ਭਰਾ ਵਧੀਆ ਇੱਕ, ਹਨਾ, ਇਸ ਲਾਈਨ ਤੇ ਦੁਬਾਰੇ ਨਿਕਲ ਕੇ ਆਵੇ। ਨਿਕਲ ਚੁੱਕਿਆ ਪਰ ਦੁਬਾਰੇ ਗਰਾਊਂਡ ਨਾਲ ਜੁੜੇ। ਇਹਨੂੰ ਵੇਖ ਕੇ ਵੀਡੀਓ ਬਣਾਉਂਦਾ ਇਹੀ ਮਤਲਬ ਇਹਨੂੰ ਵੇਖ ਕੇ ਸੌ ਬੰਦਾ ਹੋਰ ਗਰਾਊਂਡ ਦੇ ਵਿੱਚ ਜੁੜੇ, ਹਨਾ। ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।